ਕਿਸੇ ਨੇ ਪੁੱਛਿਆ, ਗਰੀਬੀ ਤੇ ਅਮੀਰੀ ਵਿੱਚ ਕੀ ਫਰਕ ਹੈ? ਅਸਲ ਵਿੱਚ ਜੋ ਗਰੀਬੀ ਤੇ ਅਮੀਰੀ ਦਾ ਫਰਕ ਹੈ, ਬਹੁਤ ਵੱਡਾ ਹੈ, ਪਰ ਇਹ ਇੱਕ ਨਹੀਂ, ਇਹਦੇ ਕਈ ਫਰਕ ਹੁੰਦੇ ਨੇ। ਗਰੀਬੀ ਵਿੱਚ ਨੀਂਦ ਨਹੀਂ ਆਉਂਦੀ ਤੇ ਅਮੀਰੀ ਵਿੱਚ ਛੇਤੀ ਕੀਤਿਆਂ ਜਾਗ ਨਹੀਂ ਆਉਂਦੀ। ਗਰੀਬ ਵਿਚਾਰੇ ਸੌਂਦੇ ਨਹੀਂ ਤੇ ਅਮੀਰ ਛੇਤੀ ਜਾਗਦੇ ਨਹੀਂ। ਗਰੀਬਾਂ ਨੂੰ ਭੁੱਖ ਕੋਈ ਨਹੀਂ ਲੱਗਦੀ ਤੇ ਅਮੀਰੀ ਵਿੱਚ ਬੰਦਾ ਖਾ ਖਾ ਕੇ ਰੱਜਦਾ ਕੋਈ ਨਹੀਂ ਹੈ। ਗਰੀਬੀ ਦਿਖਾਵੇ ਤੋਂ ਪਰੇ ਹੈ ਤੇ ਅਮੀਰੀ ਅਸਲ ਵਿੱਚ ਸਾਰੀ ਜ਼ਿੰਦਗੀ ਦਿਖਾਵੇ ਵਿੱਚ ਹੀ ਲੰਘਾ ਦਿੰਦੀ ਹੈ। ਇੱਕ ਹੋਰ ਗੱਲ ਕਹੀ, ਕਹਿੰਦੇ ਗਰੀਬੀ ਤਨ ਨੂੰ ਕੱਜ ਲੈਂਦੀ ਹੈ ਤੇ ਅਮੀਰੀ ਦੇ ਵਿੱਚ ਬੰਦਾ ਕੱਪੜੇ ਵੀ ਉਤਾਰ ਦਿੰਦਾ ਹੈ। ਫਰਕ ਤੇ ਬੜੇ ਨੇ, ਪਰ ਦਾਤਾ ਮਿਹਰ ਕਰੇ, ਪੈਸੇ ਦੀ ਅਮੀਰੀ ਦੇ, ਪਰ ਨਾਲ ਮਨ ਦੀ, ਦਿਲ ਦੀ ਤੇ ਰੂਹ ਦੀ ਅਮੀਰੀ ਵੀ ਮਿਲੇ। ਦਾਤਾ ਮਿਹਰ ਕਰੇ, ਜਿਨ੍ਹਾਂ ਕੋਲ ਰੂਹਾਨੀਅਤ ਦੀ ਅਮੀਰੀ ਹੈ, ਜਿਨ੍ਹਾਂ ਕੋਲ ਨਿਮਰਤਾ ਦੀ ਅਮੀਰੀ ਹੈ, ਜਿਨ੍ਹਾਂ ਕੋਲ ਗੁਣਾਂ ਦੀ ਅਮੀਰੀ ਹੈ, ਅਸਲ ਵਿੱਚ ਮਹਾਰਾਜ ਕਹਿੰਦੇ ਨੇ ਫਿਰ ਉਹ ਇਕੱਲੇ ਮਾਇਆਧਾਰੀ ਅਮੀਰ ਨਹੀਂ, ਅਸਲ ਵਿੱਚ ਉਹ ਦਰਵੇਸ਼ ਹੁੰਦੇ ਨੇ, ਉਹ ਫਕੀਰ ਹੁੰਦੇ ਨੇ, ਉਹ ਉਸ ਮਾਲਿਕ ਦੇ ਦਰ ਤੇ ਉਹ ਅਮੀਰ ਵੀ ਪ੍ਰਵਾਨ ਮੰਨੇ ਜਾਂਦੇ ਨੇ।